ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਸਮੇਂ ਵਿੱਚ ਚਾਹੇ ਕੋਈ ਛੋਟਾ ਬੱਚਾ ਹੈ ਜਾਂ ਫਿਰ ਕੋਈ ਨੌਜਵਾਨ ਹੈ, ਸਾਰਿਆਂ ਨੂੰ ਦੰਦਾਂ ਦੀ ਕੋਈ ਨਾ ਕੋਈ ਸਮੱਸਿਆ ਜ਼ਰੂਰ ਹੈ। ਕਿਸੇ ਦੇ ਦੰਦਾਂ ਨੂੰ ਤੱਤਾ ਠੰਡਾ ਲੱਗਦਾ ਹੈ, ਕਿਸੇ ਦੇ ਦੰਦਾਂ ਵਿੱਚ ਦਰਦ ਹੁੰਦਾ ਹੈ ਅਤੇ ਕਿਸੇ ਦੇ ਦੰਦ ਗਲ ਸੜ ਜਾਂਦੇ ਹਨ। ਭਾਵੇਂ ਅਸੀਂ ਦੰਦਾਂ ਦੀ ਸੁਰੱਖਿਆ ਲਈ ਵੱਖ-ਵੱਖ ਤਰ੍ਹਾਂ ਦੇ ਪੇਸਟ ਅਤੇ ਮੰਜਨਾਂ ਦੀ ਵਰਤੋਂ ਕਰਦੇ ਹਾਂ, ਪਰ ਫਿਰ ਵੀ ਅੱਜ ਦੇ ਸਮੇਂ ਵਿੱਚ ਦੰਦਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ, ਕਿਉਂਕਿ ਅਸੀਂ ਜਿੰਨੇ ਵੀ ਬਾਜ਼ਾਰ ਵਾਲੇ ਪੇਸਟ ਮੰਜਨ ਵਰਤਦੇ ਹਾਂ, ਉਹਨਾਂ ਸਾਰਿਆਂ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੇ ਕੈਮੀਕਲ ਦੀ ਵਰਤੋਂ ਹੁੰਦੀ ਹੈ, ਜੋ ਸਾਡੇ ਦੰਦਾਂ ਦਾ ਨੁਕਸਾਨ ਕਰਦੇ ਹਨ। ਅਸੀਂ ਉਹਨਾਂ ਨੂੰ ਫਾਇਦੇ ਲਈ ਵਰਤਦੇ ਹਾਂ, ਪਰ ਉਹ ਸਾਡੇ ਦੰਦਾਂ ਦਾ ਅਤੇ ਮੂੰਹ ਦੀਆਂ ਰਸ ਗ੍ਰੰਥੀਆਂ ਦਾ ਬਹੁਤ ਨੁਕਸਾਨ ਕਰਦੇ ਹਨ, ਜਿਸ ਨਾਲ ਸਾਨੂੰ ਆਉਣ ਵਾਲੇ ਸਮੇਂ ਵਿੱਚ ਪੇਟ ਦੀਆਂ ਸਮੱਸਿਆਵਾਂ ਵੀ ਹੋ ਜਾਂਦੀਆਂ ਹਨ ਅਤੇ ਹੋਰ ਵੀ ਮੂੰਹ ਦੀਆਂ ਬਹੁਤ ਵੱਡੀਆਂ ਬਿਮਾਰੀਆਂ ਇਹਨਾਂ ਪੇਸਟਾਂ ਦੇ ਕਾਰਨ ਸਾਨੂੰ ਲੱਗ ਸਕਦੀਆਂ ਹਨ। ਛੋਟੇ ਬੱਚਿਆਂ ਨੂੰ ਤਾਂ ਪੇਸਟ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਇਹਨਾਂ ਪੇਸਟਾਂ ਕਰਕੇ ਹੀ ਅੱਜ ਕੱਲ੍ਹ ਬੱਚਿਆਂ ਨੂੰ ਜ਼ਿਆਦਾ ਬਿਮਾਰੀਆਂ ਲੱਗਦੀਆਂ ਹਨ, ਕਿਉਂਕਿ ਉਹ ਪੇਸਟ ਦੰਦਾਂ 'ਤੇ ਕਰਨ ਦੇ ਨਾਲ ਨਾਲ ਉਸਦਾ ਕੁਝ ਹਿੱਸਾ ਆਪਣੇ ਪੇਟ ਵਿੱਚ ਵੀ ਲੰਘਾ ਲੈਂਦੇ ਹਨ, ਜੋ ਕਿ ਅੰਦਰ ਜਾ ਕੇ ਕਾਫੀ ਨੁਕਸਾਨ ਕਰਦਾ ਹੈ, ਜਿਸ ਨਾਲ ਉਹਨਾਂ ਦੀ ਭੁੱਖ ਮਰ ਜਾਂਦੀ ਹੈ ਅਤੇ ਜ਼ਿਆਦਾਤਰ ਬੱਚਿਆਂ ਦਾ ਪੇਟ ਖਰਾਬ ਰਹਿੰਦਾ ਹੈ। ਸਾਨੂੰ ਕੁਦਰਤ ਨੇ ਬਹੁਤ ਸਾਰੀਆਂ ਚੀਜ਼ਾਂ ਦਿੱਤੀਆਂ ਹਨ, ਜਿਸ ਨਾਲ ਅਸੀਂ ਦੰਦਾਂ ਦੀ ਸਾਂਭ ਸੰਭਾਲ ਕਰ ਸਕਦੇ ਹਾਂ। ਬਹੁਤ ਸਾਰੇ ਰੁੱਖਾਂ ਦੀਆਂ ਦਾਤਣਾਂ ਹਨ ਅਤੇ ਘਰ ਵਿੱਚ ਮੌਜੂਦ ਲੌਂਗ, ਫਟਕੜੀ ਵਰਗੀਆਂ ਚੀਜ਼ਾਂ ਜੋ ਕਿ ਸਾਡੇ ਦੰਦਾਂ ਦੀਆਂ ਕੁਦਰਤੀ ਤੌਰ 'ਤੇ ਰਾਖੀ ਕਰਦੀਆਂ ਹਨ, ਜਿਨ੍ਹਾਂ ਦੀ ਵਰਤੋਂ ਅਸੀਂ ਬਿਲਕੁਲ ਬੰਦ ਕਰ ਦਿੱਤੀ ਹੈ। ਅਸੀਂ ਸਿਰਫ ਝੱਗ ਅਤੇ ਟੇਸਟ ਦੇ ਚੱਕਰ ਵਿੱਚ ਆਪਣਾ ਬਹੁਤ ਨੁਕਸਾਨ ਕਰ ਰਹੇ ਹਾਂ। ਸੋ ਦੋਸਤੋ, ਅੱਜ ਤੁਹਾਨੂੰ ਇੱਕ ਅਜਿਹਾ ਦੇਸੀ ਨੁਕਤਾ ਦੱਸਾਂਗੇ ਜਿਸ ਨਾਲ ਤੁਸੀਂ ਦੰਦਾਂ ਦੀਆਂ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਹੱਲ ਆਪਣੇ ਆਪ ਘਰੇ ਕਰ ਸਕਦੇ ਹੋ। ਇਸ ਨੁਕਤੇ ਨੂੰ ਤਿਆਰ ਕਰਨ ਲਈ ਤੁਹਾਨੂੰ ਘਰੇ ਮੌਜੂਦ ਤਿੰਨ ਚੀਜ਼ਾਂ ਦੀ ਜ਼ਰੂਰਤ ਹੈ, ਜਿਸ ਵਿੱਚ ਫਟਕੜੀ, ਲੌਂਗ ਅਤੇ ਕਾਲੀ ਮਿਰਚ। ਇਹਨਾਂ ਤਿੰਨਾਂ ਚੀਜ਼ਾਂ ਦੀ ਵਰਤੋਂ ਇਸ ਨੁਕਤੇ ਨੂੰ ਤਿਆਰ ਕਰਨ ਵਿੱਚ ਕੀਤੀ ਜਾਂਦੀ ਹੈ। ਇਸ ਦੰਦ ਮੰਜਨ ਨੂੰ ਤਿਆਰ ਕਰਨ ਲਈ ਸਾਨੂੰ ਫਟਕੜੀ ਨੱਬੇ ਗ੍ਰਾਮ, ਲੌਂਗ ਤੀਹ ਗ੍ਰਾਮ ਅਤੇ ਕਾਲੀ ਮਿਰਚ ਤੀਹ ਗ੍ਰਾਮ, ਇਹ ਤਿੰਨੇ ਇਸ ਮਾਤਰਾ ਵਿੱਚ ਚਾਹੀਦੇ ਹਨ। ਇਸੇ ਤਰੀਕੇ ਨਾਲ ਤੁਸੀਂ ਇਸ ਨੂੰ ਜ਼ਿਆਦਾ ਮਾਤਰਾ ਵਿੱਚ ਬਣਾਉਣਾ ਹੈ ਤਾਂ ਇਸ ਦੀ ਮਾਤਰਾ ਤਿੰਨਾਂ ਚੀਜ਼ਾਂ ਦੀ ਵਧਾ ਸਕਦੇ ਹੋ, ਪਰ ਇਹਨਾਂ ਦੀ ਮਾਤਰਾ ਇਸੇ ਤਰੀਕੇ ਨਾਲ ਰੱਖਣੀ ਹੈ। ਇਸ ਲਈ ਸਭ ਤੋਂ ਪਹਿਲਾਂ ਤੁਸੀਂ ਫਟਕੜੀ ਲੈਣੀ ਹੈ ਅਤੇ ਫਟਕੜੀ ਨੂੰ ਤਵੇ ਉੱਪਰ ਰੱਖ ਕੇ ਚੰਗੀ ਤਰ੍ਹਾਂ ਉਸ ਨੂੰ ਖਿੱਲ ਕਰ ਲੈਣਾ ਹੈ। ਖਿੱਲ ਕਰਨ ਤੋਂ ਭਾਵ ਉਸ ਦਾ ਪਾਣੀ ਸੁਕਾ ਦੇਣਾ ਹੈ, ਉਸ ਨਾਲ ਉਹ ਫੁੱਲ ਜਾਵੇਗੀ ਅਤੇ ਨਰਮ ਹੋ ਜਾਵੇਗੀ। ਇਸ ਤੋਂ ਬਾਅਦ ਉਸ ਨੂੰ ਚੰਗੀ ਤਰ੍ਹਾਂ ਬਰੀਕ ਪੀਸ ਲਓ ਅਤੇ ਨਾਲ ਹੀ ਲੌਂਗ ਅਤੇ ਕਾਲੀ ਮਿਰਚ ਨੂੰ ਵੀ ਚੰਗੀ ਤਰ੍ਹਾਂ ਬਰੀਕ ਪੀਸ ਕੇ ਕੱਪੜ ਛਾਣ ਕਰ ਲਓ। ਕੱਪੜ ਛਾਣ ਕਰਨ ਤੋਂ ਬਾਅਦ ਇਸ ਨੂੰ ਮਿਲਾ ਕੇ ਰੱਖ ਲਓ। ਇਸ ਨੂੰ ਕਿਸੇ ਵੀ ਹਵਾਬੰਦ ਡੱਬੀ ਵਿੱਚ ਰੱਖੋ ਤਾਂ ਜੋ ਇਹ ਸੁੱਕੀ ਅਤੇ ਖੁਸ਼ਕ ਰਹੇ। ਤੁਸੀਂ ਜਦੋਂ ਵੀ ਇਸ ਦੀ ਵਰਤੋਂ ਕਰਨੀ ਹੈ ਤਾਂ ਇਸ ਵਿੱਚੋਂ ਥੋੜ੍ਹੀ ਜਿਹੀ ਮਾਤਰਾ ਲੈ ਕੇ ਉਸ ਨੂੰ ਆਪਣੀ ਉਂਗਲੀ ਨਾਲ ਮਸੂੜਿਆਂ ਉੱਪਰ ਅਤੇ ਦੰਦਾਂ ਉੱਪਰ ਹਲਕਾ ਹਲਕਾ ਮਲਣਾ ਹੈ ਅਤੇ ਕਿਸੇ ਵੀ ਸਾਫ਼ ਬੁਰਸ਼ ਨਾਲ ਤੁਸੀਂ ਦੰਦਾਂ ਨੂੰ ਸਾਫ਼ ਕਰ ਸਕਦੇ ਹੋ।
ਇਸ ਤੋਂ ਇਲਾਵਾ ਜੇਕਰ ਤੁਹਾਡੇ ਦੰਦ ਕਮਜ਼ੋਰ ਹਨ, ਉਹਨਾਂ ਨੂੰ ਤੱਤਾ ਜਾਂ ਠੰਡਾ ਮਹਿਸੂਸ ਹੁੰਦਾ ਹੈ ਜਾਂ ਫਿਰ ਦੰਦਾਂ ਦੀਆਂ ਜੜ੍ਹਾਂ ਵਿੱਚ ਚੀਸਾਂ ਪੈਂਦੀਆਂ ਹਨ, ਤਾਂ ਇਹਨਾਂ ਸਮੱਸਿਆਵਾਂ ਦੇ ਹੱਲ ਲਈ ਤੁਸੀਂ ਇਸ ਮੰਜਣ ਵਿੱਚ ਸਰ੍ਹੋਂ ਦੇ ਤੇਲ ਨੂੰ ਮਿਲਾ ਕੇ ਆਪਣੇ ਮਸੂੜਿਆਂ ਉੱਤੇ ਉਂਗਲੀ ਨਾਲ ਜਾਂ ਫਿਰ ਬੁਰਸ਼ ਨਾਲ ਹਲਕਾ ਹਲਕਾ ਮਲੋ। ਇਸ ਤਰੀਕੇ ਦੀ ਵਰਤੋਂ ਕਰਨ ਨਾਲ ਤੁਹਾਡੇ ਦੰਦ ਮਜ਼ਬੂਤ ਹੋਣਗੇ ਅਤੇ ਮਸੂੜੇ ਵੀ ਤੰਦਰੁਸਤ ਹੋਣਗੇ। ਸੋ ਦੋਸਤੋ, ਮਹਿੰਗੇ ਅਤੇ ਜਾਨਲੇਵਾ ਪੇਸਟਾਂ ਦੀ ਵਰਤੋਂ ਆਪਣੀ ਜ਼ਿੰਦਗੀ ਵਿੱਚੋਂ ਘਟਾਓ ਅਤੇ ਇਹਨਾਂ ਕੁਦਰਤੀ ਚੀਜ਼ਾਂ ਦੀ ਵੱਧ ਤੋਂ ਵੱਧ ਵਰਤੋਂ ਕਰੋ ਤਾਂ ਜੋ ਅਸੀਂ ਬਿਮਾਰੀਆਂ ਤੋਂ ਬਚ ਸਕੀਏ। ਇਸ ਤੋਂ ਇਲਾਵਾ ਦਿਨ ਵਿੱਚ ਇੱਕ ਵਾਰੀ ਜਦੋਂ ਵੀ ਤੁਹਾਨੂੰ ਸਮਾਂ ਮਿਲੇ, ਕਿੱਕਰ, ਨਿੰਮ, ਜਾਮਣ ਜਾਂ ਟਾਹਲੀ, ਇਹਨਾਂ ਚਾਰੇ ਰੁੱਖਾਂ ਵਿੱਚੋਂ ਜੋ ਵੀ ਤੁਹਾਡੇ ਨੇੜੇ ਲੱਗਾ ਹੋਇਆ ਹੈ, ਉਸ ਦੀ ਦਾਤਣ ਜ਼ਰੂਰ ਕਰੋ। ਇਸ ਨਾਲ ਤੁਹਾਨੂੰ ਦੁੱਗਣਾ ਫਾਇਦਾ ਹੋਵੇਗਾ ਅਤੇ ਇਸ ਮੰਜਨ ਨੂੰ ਵੀ ਆਪਣੇ ਘਰ ਵਿੱਚ ਤਿਆਰ ਕਰਕੇ ਰੱਖੋ ਅਤੇ ਰੋਜ਼ਾਨਾ ਇਸ ਦੀ ਵਰਤੋਂ ਕਰੋ। ਇਹ ਦੰਦਾਂ ਦੀਆਂ ਸਾਰੀਆਂ ਤਕਲੀਫਾਂ ਲਈ ਬਹੁਤ ਹੀ ਕਾਰਗਰ ਅਤੇ ਅਜਮਾਇਆ ਹੋਇਆ ਨੁਕਤਾ ਹੈ। ਇਸ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਿਓ ਅਤੇ ਇਸ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਓ। ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਨੋਮੀਨੇਸ਼ਨ ਦਾ ਬਟਨ ਵੀ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।